ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ। ਇੱਕ ਵਾਰ ਅਰਥ ਕੀਤੇ ਸਨ ਕਿ ਬਿਰਹਾ ਜਿਹੜਾ ਸੁਲਤਾਨ ਹੈ। ਫਰੀਦਾ ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਨ ਮਸਾਨ। ਉਹਨਾਂ ਇਹ ਨਹੀਂ ਕਿਹਾ ਉਹ ਤਨ ਕਬਰ, ਉਂਝ ਕਹਿ ਰਹੇ ਆ ਗੋਰਾਂ ਸੇ ਨਿਮਾਣੀਆਂ ਬਹਿਸਾਂ ਬਹਿਸਾਂ ਰੂਹਾਂ ਮਲ, ਪਰ ਇੱਥੇ ਉਹਨਾਂ ਨੇ ਨਹੀਂ ਕਿਹਾ ਵੀ ਜਿਹੜੇ ਅੰਦਰ ਬਿਰਹਾ ਨਹੀਂ ਉਹ ਇਹ ਕਬਰ, ਕਹਿੰਦੇ ਉਹ ਸ਼ਮਸ਼ਾਨ। ਇਹਦੇ ਵੀ ਕੋਈ ਅਰਥ ਨਹੀਂ। ਸੁਲਤਾਨ ਔਰ ਮਸਾਨ ਕਿਉਂ ਕਿਹਾ? ਇਹ ਨਹੀਂ ਕਿ ਮੈਂ ਦਾਅਵਾ ਕਰਾਂਗਾ, ਅਰਥ ਮੇਰੇ ਮਨ 'ਚ ਆਇਆ ਬਿਰਹਾ ਸੱਚੀ ਮੁੱਚੀ ਸੁਲਤਾਨ। ਸੁਲਤਾਨ ਦਾ ਅਰਥ ਹੈ ਬਾਦਸ਼ਾਹ, ਜਿਹਦੇ ਕੋਲ ਸੁੱਖ ਹੈ। ਇਸ ਤਨ ਵਿੱਚ ਕਿੰਨੀਆਂ ਬਿਰਤੀਆਂ ਨੇ, ਕਿੰਨੇ ਇਹਦੇ ਵਿੱਚ ਵਾਸ਼ਨਾਵਾਂ ਨੇ, ਹਰ ਵਾਸ਼ਨਾ ਗੁਲਾਮ ਬਣਾਉਂਦੀ ਹੈ। ਕਾਮ ਹੈ, ਪਰ ਚੇਤੇ ਰੱਖਿਓ ਉਹ ਨਿਮਕ ਸਵਾਦ ਪਛਤਾਵਾ ਹੈ। ਕ੍ਰੋਧ ਹੈ, ਇੱਕ ਕਿਤੇ ਗੋਲੀ ਚੱਲ ਗਈ ਤੇ ਕਿੰਨੇ ਸਾਲ ਕਹਿੰਦਾ ਬਸ ਇੱਕ ਘੜੀ ਦੇ ਕ੍ਰੋਧ ਨੇ ਮਾਰ ਕੇ ਰੱਖ ਦਿੱਤਾ। ਲਾਲਚ 'ਚ ਇੱਕ ਨਿੱਕੀ ਜੀ ਚੋਰੀ ਬਣੇ ਬੰਦੇ ਦੇ ਬਣੇ ਵਿਕਾਰ ਨੂੰ ਮਿੱਟੀ ਕਰ ਦਿੰਦੀ। ਸੁਲਤਾਨ ਥੋੜਾ ਨੇ, ਹੈ ਤੇ ਐਨਰਜੀ ਨਾ, ਵਿਸ਼ ਹੈ। ਪਰ ਗੁਰਮੁਖੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਸਰੀਰ ਵਿੱਚ ਪੈਦਾ ਹੋਵੇ ਤੇ ਸੱਚੀ ਮੁੱਚੀ ਨਮੋਸ਼ੀ ਝੱਲਣੀ ਪੈਂਦੀ ਏ ਜਿਹਦੇ ਅੰਦਰ ਬਿਰਹਾ ਪੈਦਾ ਹੋ ਜਾਏ, ਕਿਉਂਕਿ ਬਿਰਹਾ ਇਹਨਾਂ ਸਾਰੀਆਂ ਬਿਰਤੀਆਂ ਦਾ ਸੁਲਤਾਨ ਹੈ। ਜਿਹਦੇ ਅੰਦਰ ਬਿਰਹਾ ਪੈਦਾ ਹੋ ਜਾਏ ਉਹਨੂੰ ਰੱਬ ਦੀ ਪ੍ਰਾਪਤੀ ਹੁੰਦੀ ਹੈ। ਤਾਂ ਮੈਂ ਸ਼ਬਦ ਵਰਤਿਆ ਸੁਲਤਾਨ। ਦੂਜੀ ਗੱਲ ਮਸਾਨ ਕਿਹਾ ਕਿ ਜਿਤਨ ਬਿਰਹੋ ਨਾ ਉਪਜੈ ਸੋ ਤਨ ਜਾਨ ਮਸਾਨ, ਕਿਉਂਕਿ ਕਬਰ ਸੜਦੀ ਥੋੜਾ ਹੈ, ਕਬਰ 'ਚ ਮੁਰਦਾ ਰੱਖ ਗਏ, ਫੁੱਲ ਫੁੱਲ ਰੱਖ ਦੇਣਗੇ, ਝਾੜੂ ਲਾ ਜਾਣਗੇ, ਹਨਾ। ਤੇ ਸਾਡੀ ਫਿਲਾਸਫੀ ਬੜੀ ਕਮਾਲ ਦੀ ਜੇ, ਇੱਥੇ ਮਰਿਆਂ ਤੇ ਫੁੱਲ ਰੱਖਦੇ ਨੇ, ਆਪਣੇ ਤੇ ਉਹਦੇ ਫੁੱਲ ਚੁੱਕ ਕੇ ਹੀ ਪਾਣੀ ਸੱਟ ਹੁੰਦੇ ਆ ਵੀ ਕੰਮ ਨਿਬੇੜ। ਲਗਾ ਨਹੀਂ ਸੀ ਰੱਖਦੇ ਇਸ ਤਰ੍ਹਾਂ, ਮੋਹ 'ਚ ਨਹੀਂ। ਹੁਣ ਚਲੋ ਹੁੰਦਾ ਵੈਸੇ ਮੈਂ ਕਹਿੰਦਾ ਵੀ ਬਜ਼ੁਰਗਾਂ ਦੀ ਯਾਦ ਜਦੋਂ ਮਹਾਂਪੁਰਖਾਂ ਕਮਾਈ ਵਾਲਿਆਂ ਦੀ ਗੱਲ ਵੱਖਰੀ, ਜਦੋਂ ਇੱਕ ਵਾਰੀ ਭੋਗ ਪਾਤਾ ਤੇ ਕੰਮ ਫਤਿਹ। ਜਦੋਂ ਆਪਾਂ ਅੰਤਮ ਅਰਦਾਸ ਕਰ ਹੀ ਦਿੱਤੀ, ਸ਼ਬਦ ਵਰਤਿਆ। ਖੈਰ, ਉਹਨਾਂ ਨੇ ਸ਼ਬਦ ਮਸਾਨ ਕਿਉਂ ਕਿਹਾ, ਇਹਦਾ ਅਰਥ ਕੀ? ਮੈਨੂੰ ਯਾਦ ਹੈ ਇਹ ਅਰਥ ਮੇਰੇ ਬਹੁਤ ਇੱਕ ਨਜ਼ਦੀਕੀ ਸੱਜਣ ਸਨ ਅੰਮ੍ਰਿਤਸਰ, ਮੈਨੂੰ ਦਰਬਾਰ ਸਾਹਿਬ ਕਥਾ ਲਈ ਉਹ ਪ੍ਰੇਰ ਕੇ ਲਗਾਏ। ਉਹਨਾਂ ਦਾ ਨਾ ਪੁੱਤਰ ਨਾ ਧੀ, ਦੋਨੋਂ ਜੀ। ਸੱਚੀ ਜੀ ਉਹਨਾਂ ਨੇ ਜੋ ਕੋਈ ਸੀ ਸਭ ਕੁਝ ਵੇਟ ਵੱਟ ਕੇ ਇੱਕ ਨਿੱਕਾ ਜਿਹਾ ਘਰ ਲਿਆ। ਮੈਂ ਨਾਂ ਨਹੀਂ ਲੈਣਾ ਉਹਨਾਂ ਦਾ, ਉਹ ਮਾਤਾ ਜੀ ਜਿਉਂਦੇ ਨੇ। ਉਹਦੇ ਉੱਤੇ ਲਿਖਿਆ ਜਿੱਦਣ ਅਸੀਂ ਪੂਰੇ ਹੋ ਗਏ ਘਰ ਗੁਰੂ ਰਾਮਦਾਸ ਦਾ ਹੈ। ਜਿਸ ਪੈਸੇ ਨਾਲ ਮੈਂ ਰੋਟੀ ਖਾ ਰਹੀ ਹਾਂ ਦੋਵੇਂ ਜੀ ਇਹ ਗੁਰੂ ਰਾਮਦਾਸ ਦੇ ਨੇ। ਕਿਆ ਸਿਦਕ ਜੀ। ਬੱਚਿਆਂ ਨੂੰ ਇਕੱਠੇ ਕਰਕੇ ਕੀਰਤਨ ਸਿਖਾਉਣਾ, ਸੰਥਿਆ ਦੇਣੀ।
ਉਹ ਚਲਾਣਾ ਕਰ ਗਏ ਤੇ ਬੜੀ ਬੰਦਗੀ ਵਾਲੀ ਰੂਹ ਸਨ ਜੀ, ਗ੍ਰਸਤੀ ਸੱਜਣ। ਤੇ ਮੈਂ ਜਦੋਂ ਅਕਤੂਬਰ 'ਚ ਕਥਾ ਕੀਤੀ ਪੁਰਬ ਤੇ, ਤੇ ਮੈਨੂੰ ਕਹਿੰਦੇ ਆ ਵੀ ਐਤਕੀ ਨਾ ਜੀ ਇਹ ਆਪਣਾ ਤੁਸੀਂ ਨਾ ਦਸੰਬਰ ਚ ਆਓ ਫਿਰ ਦੁਬਾਰਾ। ਮੈਂ ਕਿਹਾ ਬਾਬਾ ਜੀ ਮੈਂ ਜਾਣਾ ਬਾਹਰ ਤੇ ਜੂਨ ਚ ਆਵਾਂਗਾ। ਉਹ ਤਾੜੀ ਮਾਰੀ, ਕਹਿਣ ਲੱਗੇ ਤੁਸੀਂ ਜੂਨ ਚ ਆਓਗੇ, ਅਸੀਂ ਜੂਨ ਚ ਰਹਿਣੇ ਕੋਈ ਨਹੀਂ। ਉਹ ਜਨਵਰੀ ਚੜ੍ਹਾਈ ਕਰ ਗਏ। ਤੇ ਮੈਂ ਬਾਅਦ ਸੋਚਣਾ ਵੀ ਚੰਗੀ ਰੂਹ ਸਨ ਉਹ। ਤੇ ਉਹਨਾਂ ਦੇ ਸੰਸਕਾਰ ਵੇਲੇ ਜਦੋਂ ਉੱਥੇ ਗਏ ਤੇ ਉੱਥੇ ਇਹ ਅਰਥ ਭਾਈ ਸਾਹਿਬ ਮੈਂ ਕਰਨ ਲੱਗਾ, ਮੈਨੂੰ ਤੁਸੀਂ ਵਿਦਵਾਨ ਸੱਜਣ ਹੋ, ਮਸਾਨ ਕਿਉਂ, ਕਬਰ ਕਿਉਂ ਨਹੀਂ ਕਿਹਾ? ਸੋ ਤਨ ਜਾਨ ਮਸਾਨ। ਜਦੋਂ ਉੱਥੇ ਅਸੀਂ ਉਹਨਾਂ ਦੀ ਚਿਖਾ ਚੁਣ ਲੱਗੇ, ਉਹਦੇ ਨਾਲ ਇੱਕ ਹੋਰ ਚਿਖਾ ਚੁਣਦੇ ਸਨ ਤੇ ਉਹ ਜਦੋਂ ਲੱਕੜਾਂ ਜੋੜਨ ਲੱਗੇ, ਬਿਲਕੁਲ ਸਾਫ਼ ਸੀ, ਪਰ ਮਿੱਟੀ ਜਿਹੜੀ ਸੀ ਉਹ ਤਪਦੀ ਪਈ ਸੀ, ਕਿਉਂਕਿ 2 ਦਿਨ 3 ਦਿਨ ਪਹਿਲਾਂ ਇੱਕ ਲਾਸ਼ ਹੋਰ ਫੂਕੀ ਗਈ ਸੀ। ਮੇਰੇ ਮਨ ਚ ਉਦੋਂ ਆ ਗਿਆ, ਓਏ ਕਬਰ 'ਚ ਅੱਗ ਨਹੀਂ ਬਲਦੀ, ਤਪਦੀ ਧਰਤੀ ਮਸਾਨ ਹੀ ਹੁੰਦੀ ਹੈ। ਸਮਝ ਗਏ ਨਾ? ਜੇ ਅੱਗ ਬਲੇਗੀ ਮਸਾਨ ਤਪੇਗਾ, ਜ਼ਮੀਨ ਤਪੇਗੀ। ਫਰੀਦ ਕਹਿੰਦਾ ਜਿਸ ਦੇ ਅੰਦਰ ਬਿਰਹਾ ਕੋਈ ਨਹੀਂ, ਉਹ ਰੋਜ਼ ਹੀ ਸ਼ਮਸ਼ਾਨ ਭੂਮੀ ਦੀ ਤਰ੍ਹਾਂ ਤਪਦਾ ਪਿਆ ਹੈ, ਕਿਉਂਕਿ ਉੱਥੇ ਤਪਸ਼ ਹੈ, ਉੱਥੇ ਠੰਡ ਨਹੀਂ। ਫਿਰ ਬੇਨਤੀ ਹੈ ਕਿ ਆ ਜਗਾਨ ਲਈਏ, ਅਸੀਂ ਕਬਰਾਂ ਕੋਲੋਂ ਲੰਘਨੇ ਆ, ਇੱਥੇ ਉਹ ਵੀ ਸੁੱਤੇ ਨੇ ਜਿਹੜੇ ਕਹਿੰਦੇ ਸਨ ਸਾਡੇ ਤੋਂ ਬਿਨਾਂ ਸਾਡੇ ਘਰ ਦਾ ਕੰਮ ਨਹੀਂ ਚੱਲਦਾ। ਇੱਥੇ ਕਬਰਾਂ ਵਿੱਚ ਉਹ ਵੀ ਸੁੱਤੇ ਆ ਜਿਹੜੇ ਕਹਿੰਦੇ ਸਨ ਸਾਡੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਫਰੀਦ ਨਿਕਲੇ ਆ ਸਮਝਾਉਣ ਲਈ ਜੀ। ਉਹ ਕਹਿੰਦੇ ਪਿੱਛੋਂ ਆਵਾਜ਼ ਆਈ, ਤੇਜ਼ੀ ਨਾਲ ਚੱਲਣ ਵਾਲਿਆ ਕਿੱਥੇ ਜਾ ਰਹੇ ਆ? ਉਹ ਪੁੱਛਦੇ ਨੇ ਤੂੰ ਕੌਣ? ਉਹ ਜਨਾਨਾ ਆਵਾਜ਼ ਸੀ, ਸਮਝਾਉਣ ਲਈ ਹੈ ਜੀ। ਕਹਿਣ ਲੱਗੇ ਤੂੰ ਕਿੱਥੇ ਜਾ ਰਿਹਾ, ਮੇਰੇ ਕੋਲ ਆ ਤਾਂ ਸਹੀ। ਕਹਿਣ ਲੱਗੇ ਮੈਂ ਆਪਣੇ ਘਰ ਚੱਲਾਂ, ਘਰ। ਤੇ ਕਹਿੰਦੇ ਤੂੰ ਕੌਣ? ਕਹਿਣ ਲੱਗੀ ਮੈਂ ਕਬਰ ਹਾਂ ਜਿਹਦੇ ਤੋਂ ਡਰ ਕੇ ਜਾ ਰਿਹਾ। ਕਬਰ, ਕਬਰਸਤਾਨ, ਕਬਰ, ਤੂੰ ਕਿਉਂ? ਕਹਿਣ ਲੱਗੀ ਬਸ ਮੈਂ ਤੈਨੂੰ ਇੱਕ ਗੱਲ ਦੱਸਣਾ ਚਾਹੁੰਦੀ ਹਾਂ, ਤੂੰ ਵੀ ਸੁਚੇਤ, ਤੂੰ ਰੂਹਾਨੀ ਬੰਦਾ ਹੈ, ਇਹ ਪਿੰਡ ਵਾਲਿਆਂ ਨੂੰ ਜਾ ਕੇ ਦੱਸ ਦੀਂ, ਮੇਰੇ ਕੋਲੋਂ ਡਰ ਕੇ ਭੱਜਣ ਵਾਲਿਓ, ਇੱਕ ਦਿਨ ਉਸ ਘਰ ਵਾਲਿਆਂ ਨੇ ਤੁਹਾਨੂੰ ਮੇਰੇ ਕੋਲ ਛੱਡ ਕੇ ਜਾਣਾ ਤੇ ਮੈਂ ਇੱਕ ਵਾਰੀ ਗੋਦ 'ਚ ਲੈ ਗਿਆ, ਮੈਂ ਤੁਹਾਨੂੰ ਘਰੋਂ ਬਾਹਰ ਨਹੀਂ ਕੱਢਣਾ। ਇਹ ਮਨ ਨੂੰ ਜਗਾਉਣ ਲਈ ਸੀ, ਇੱਕ ਦਿਨ ਆਪਾਂ ਇੱਥੇ ਆਉਣਾ। ਬਾਬਾ ਸਾਹਿਬ ਜੀ ਨੇ ਕਿਹਾ ਗੋਰ ਨਿਮਾਣੀ ਸੱਡ ਕਰੈ। ਸੱਡ ਦਾ ਅਰਥ ਹੈ ਆਵਾਜ਼ਾਂ ਆਉਣੀਆਂ, ਕਬਰ ਆਵਾਜ਼ਾਂ ਪਈ ਮਾਰਦੀ ਹੈ। ਇਸੇ ਕਰਕੇ ਗੁਰੂ ਤੇਗ ਬਹਾਦਰ ਕਹਿੰਦੇ ਆ ਜਦੋਂ ਕਿਸੇ ਦਾ ਸੰਸਕਾਰ ਹੁੰਦਾ, ਏਦੂ ਵੱਡੀ ਹੈਰਾਨਗੀ ਦੀ ਗੱਲ ਕੋਈ ਨਹੀਂ। ਇੱਕ ਵਿਚਾਰਾ ਸੜਦਾ ਪਿਆ, ਦੂਜਾ ਬਾਹਰ ਖਲੋਤਾ ਬਿਜ਼ਨਸ ਦੀਆਂ ਗੱਲਾਂ ਕਰਦਾ ਪਿਆ। ਸਾਧੂ ਰਚਨਾ ਰਾਮ ਬਣਾਈ, ਇੱਕ ਬਿਨਸੈ ਇੱਕ ਅਸਥਿਰ ਮਨ ਹੈ, ਅਚਰਜ ਲਖਿਓ ਨਾ ਜਾਈ। ਗੋਰ ਨਿਮਾਣੀ ਛੱਡ ਕਰੈ ਨੇ ਘਰਿਆ ਘਰ ਆਓ, ਨਿਘਰਿਆ ਆ ਜਾ ਮੇਰੇ ਕੋਲ। ਸਰ ਪਰ ਮੈਥੈ ਆਵਣਾ ਮਰਨੋ ਨਾ ਦਰਿਆਓ। ਇਹ ਜਾਗੇ ਹੋਏ ਕਹਿੰਦੇ ਆ। ਦਾਸ ਨੇ ਆਪ ਸਭ ਨੂੰ ਪਤਾ, ਹਰ ਸਾਲ ਸਾਹਿਬਜ਼ਾਦਿਆਂ ਦੇ ਚਰਨ ਪਰਸਨ ਜਾਣਾ ਹੁੰਨਾ ਮੈਂ। ਅਸੀਂ ਉਹ 'ਚ ਕਾਮਯਾਬ ਵੀ ਹੋਏ ਹਾਂ। ਹੁਣ ਸਿਆਸੀ ਕਾਨਫਰੰਸਾਂ ਨਹੀਂ ਹੁੰਦੀਆਂ, ਆਪ ਜੀ ਨੂੰ ਪਤਾ ਹੈ ਨਾ। ਜਿਸ ਦਿਨ ਸ਼ੁਰੂ ਕੀਤਾ ਸੀ ਇਹੀ ਸੀ, ਪਰ ਤਰੀਕਾ ਆਪੋ ਆਪਣਾ ਹੈ। ਸਟੇਜ ਤੇ ਬਹਿ ਕੇ ਗਾਲਾਂ ਕੱਢੀ ਜਾਣੀਆਂ, ਕੋਈ ਪ੍ਰਚਾਰ ਨਹੀਂ ਹੁੰਦਾ। ਤੁਸੀਂ ਇੰਨੀ ਪ੍ਰੇਮ, ਮੈਂ ਨਹੀਂ ਕਿ ਮੈਂ ਸਿਆਣਾ ਵਾਂ, ਇੰਨੀ ਪਿਆਰ ਨਾਲ ਸੰਗਤ ਵਿੱਚ ਜਾਗਰਤੀ ਪੈਦਾ ਕਰੋ, ਲੋਕੀ ਆਪਣੇ ਆਪ ਹੀ ਗੁਰੂ ਨਾਲ ਜੁੜ ਜਾਣ। ਅਟੈਚਮੈਂਟ ਹੀ ਡਿਟੈਚਮੈਂਟ ਪੈਦਾ ਕਰੇਗੀ। ਜੁੜਾਂਗੇ ਤੇ ਆਪਣੇ ਆਪ ਟੁੱਟ ਜਾਂਗੇ। ਜੇ ਹੁਣ ਟੁੱਟਣ ਦੀ ਗੱਲ ਤੇ ਆ ਵੀ ਨਾ ਕਰ, ਆ ਵੀ ਨਾ ਕਰੋ, ਕਹਿੰਦਾ ਕੀ ਕਰਾਂ? ਉਹ ਤੋਂ ਬਾਅਦ ਕਹਿੰਦਾ ਹੁਣ ਤੂੰ ਕਥਾ ਸੁਣ ਲਈ, ਘਰ ਜਾ। ਨਹੀਂ ਪਿਆਰਿਓ, ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਤੂੰ ਜੁੜ। ਮੈਂ ਇਹੀ ਬੇਨਤੀ ਕਰ ਰਿਹਾ, ਜਦੋਂ ਕੋਈ ਕਹਿੰਦਾ ਜੀ ਇਹ ਨਸ਼ਾ ਕਰਦਾ ਜੀ, ਇਸ ਤਰ੍ਹਾਂ ਕਰਦਾ, ਨੂੰ ਕਹੋ ਛੱਡ ਦਿਓ। ਮੈਂ ਨਹੀਂ ਕਹਿੰਦਾ ਛੱਡ ਦਿਓ, ਮੈਂ ਕਹਿੰਦਾ ਵੀ ਜਪਜੀ ਸਾਹਿਬ ਸ਼ੁਰੂ ਕਰ, ਸੁਖਮਨੀ ਸਾਹਿਬ ਪੜ੍ਹ, ਸੰਧਿਆ ਵੇਲੇ ਜੋੜਿਆਂ ਚਲਾ ਜਾਈਂ। ਅਗਲਾ ਕਹਿੰਦਾ ਜੀ ਤੁਸੀਂ ਸ਼ਰਾਬ ਬਾਰੇ ਨਹੀਂ ਕਿਹਾ। ਮੈਂ ਕਹਿੰਦਾ ਜਿੱਦਣ ਬਾਣੀ ਨੇ ਖਿੱਚ ਕੇ ਇਹਨੂੰ ਲੈ ਆਂਦਾ, ਸ਼ਰਾਬ ਦੀ ਗੱਲ ਛੱਡੋ, ਇਹਨਾਂ ਦੇ ਸਰੀਰ ਦੇ ਮੋਹ ਤੋਂ ਵੀ ਉੱਪਰ ਉੱਠ ਜਾਣਾ। ਮੈਡੀਸਨ, ਦਵਾਈ ਬੰਦੇ ਨੂੰ ਨਸ਼ਾ ਨਹੀਂ ਛਡਾ ਸਕਦੀ ਜਿੰਨੀ ਦੇਰ ਤੱਕ ਬਾਣੀ ਦੀ ਦਵਾਈ ਬੰਦੇ ਦੇ ਮਨ ਦੇ ਫੁਰਨੇ ਨਾ ਚੇਂਜ ਕਰੇ। ਖਿਆਲ ਚੇਂਜ ਹੋਣ ਤੋਂ ਬਿਨਾਂ ਨਹੀਂ ਬੰਦਾ ਹੋ ਸਕਦਾ ਚੇਂਜ ਜੀ। ਆਪੋ ਆਪਣਾ ਤਰੀਕਾ ਹੈ। ਬਾਬਾ ਫਰੀਦ ਸਾਹਿਬ ਕਹਿ ਰਿਹਾ ਕਿ ਉਹ ਕਹਿੰਦੇ ਮੇਰੇ ਕੋਲ ਤੂੰ ਆ। ਇੱਕ ਦੂਸਰਾ ਉਹਨਾਂ ਦਾ ਬਚਨ ਹੈ ਇਹ ਮਨ ਨੂੰ ਜਗਾਉਣ ਲਈ। ਹੁਣ ਕਹਿੰਦੇ ਨੇ ਸੌਣਾ ਮੰਜੇ ਤੇ, ਤੇ ਰਾਤ ਨੂੰ ਪਾਸੇ ਮਾਰਦਾ ਵੀ ਅੱਜ ਚਾਦਰ 'ਚ ਵੱਟ ਰਹਿ ਗਿਆ, ਅੱਜ ਰਜਾਈ ਨਹੀਂ ਠੀਕ, ਗੱਦਾ ਨਹੀਂ ਠੀਕ। ਕਹਿਣ ਲੱਗੇ ਜਿੱਦਣ ਕਬਰ 'ਚ ਪਾਇਆ, ਸਰਾਣੇ ਇੱਟ ਰੱਖੀ, ਮਣਾ ਮੁੱਠੀ ਮਿੱਟੀ ਪਾ ਦਿੱਤੀ। ਕਹਿੰਦੇ ਰੋਜ਼ ਲੰਘਦਾ ਦੇਖਣਾ ਵਾ, ਥੱਲਿਓਂ ਕੀੜੇ ਖਾ ਗਏ ਹੋਣੇ ਨੇ। ਕਹਿੰਦੇ ਨੇ ਜਿਉਂਦਿਆਂ ਤਾਂ ਤੂੰ ਗੱਦੇ ਤੇ ਪਾਸੇ ਮਾਰਦਾ ਸੈਂ, ਹੁਣ ਕੀੜਿਆਂ ਤੇਰਾ ਮਾਸ ਖਾ ਲਿਆ, ਜਿੱਧਰ ਘਰ ਦੇ ਪਾ ਗਏ ਉੱਥੇ ਹੀ ਲੇਟਿਆ ਹੋਇਆ। ਪਾਸੇ ਬਦਲ ਕੇ ਦਿਖਾ ਦੇ। ਇੱਟ ਸਰਾਣੇ ਭੋਏ ਸ਼ਵਣ, ਕੀੜਾ ਲੜਿਓ ਮਾਸ, ਕੇਤੜਿਆਂ ਜੁਗ ਵਾਪਰੇ ਇਕਤ ਪਿਆ ਪਾਸ। ਮਹਾਰਾਜ ਕਹਿੰਦੇ ਨੇ ਇਹ ਵੀ ਮਨ ਨੂੰ ਜਗਾਉਣ ਲਈ ਯਾਦ ਰੱਖਿਓ। ਇਹ ਜਿਹੜਾ ਕਹਿੰਦਾ ਜਾਗ ਲਿਓ ਰੇ, ਅੱਜ ਪਾਠ ਕਰਦੇ ਆ ਵੀ ਹਰ ਤੁਕ ਤਾਂ ਜਗਾਉਣ ਦਾ ਇਸ਼ਾਰਾ ਵੀ ਕਰਦੀ, ਸ਼ਬਦ ਦੇ ਵਿੱਚ ਹੀ ਜਾਗ ਲਿਓ ਦੇ ਅਰਥ ਨੇ। ਪਹਿਲਾਂ ਕਿਹਾ ਵੀ ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ, ਇਹ ਜਾਗ ਲਿਓ ਹੈ। ਅਗਾਂ ਮਾਤ ਪਿਤਾ ਸੁਤ ਬੰਧ ਜਨ ਹਿਤ ਜਾ ਸੋ ਕੀਨਾ, ਜਿਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ, ਇਹ ਵੀ ਜਾਗਣ ਵਾਸਤੇ ਹੈ। ਸਮਝ ਗਏ ਨਾ ਮੇਰੀ ਬੇਨਤੀ? ਇਹ ਨਾਲ ਨਾਲ ਗੁਰੂ ਤੇਗ ਬਹਾਦਰ ਜਗਾਈ ਜਾਂਦੇ ਆ। ਹਾਂ, ਜਿੰਨੇ ਬੰਦਗੀ ਇਹ ਬੁੱਲ੍ਹਾ ਕਹਿੰਦਾ ਉੱਠ ਜਾ ਘੁਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ। ਦਰਕਾਰ ਦਾ ਅਰਥ ਹੁੰਦਾ ਜ਼ਰੂਰੀ, ਇਹ ਦੂਜਾ ਦਰਕਾਰ ਨਾ ਨਹੀਂ।
ਜ਼ਰੂਰੀ। ਤੇ ਮੈਂ ਬੁੱਲੇ ਦਾ ਜ਼ਿਕਰ ਕੀਤਾ ਤੇ ਯਾਦ ਰੱਖਿਓ, ਰਹਿਤ ਮਰਿਆਦਾ 'ਚ ਲਿਖਿਆ ਕਥਾ ਵੇਲੇ ਅਨਮਤ ਦੇ ਪ੍ਰਮਾਣਾਂ ਦੀ ਉਦਾਹਰਨ ਦਿੱਤੀ ਜਾ ਸਕਦੀ ਹੈ, ਅਨਮਤ ਦੇ ਗ੍ਰੰਥਾਂ ਦੇ ਪ੍ਰਮਾਣ ਦਿੱਤੇ ਜਾ ਸਕਦੇ। ਪੰਜਾਬੀ ਦਾ ਉਹ ਸੂਫੀ ਹੈ, ਉੱਠ ਜਾ ਘੁਰਾੜੇ ਮਾਰ ਨਹੀਂ, ਇਹ ਸੌਣ ਤੇਰੇ ਦਰਕਾਰ ਨਹੀਂ, ਇੱਕ ਰੋਜ਼ ਜਹਾਨੋਂ ਜਾਣਾ ਏ, ਤੇਰਾ ਗੋਸ਼ਤ ਕੀੜਿਆਂ ਖਾਣਾ ਏ, ਕਰ ਚੇਤਾ ਮਰਗ ਵਿਸਾਰ ਨਹੀਂ, ਉੱਠ ਜਾ ਘੁਰਾੜੇ ਮਾਰ ਨਹੀਂ। ਨੀ ਤੂੰ ਸੁੱਤਿਆਂ ਉਮਰ ਵੰਝਾਈ ਨਹੀਂ ਆਤਮਾ ਨੂੰ, ਤੂੰ ਸੁੱਤਿਆਂ ਉਮਰ ਵੰਝਾਈ ਨਹੀਂ, ਤੂੰ ਚਰਖੇ ਤੰਦ ਨਾ ਪਾਈ ਨਹੀਂ। ਇਹ ਬਜ਼ੁਰਗਾਂ ਨੂੰ ਪਤਾ ਜੀ ਚਰਖੇ ਤੰਦ ਕਿਹੜੀ ਪਾਉਂਦੇ ਸਨ। ਤੰਗ ਪੂਣੀ ਜਦੋਂ ਕਰਦੇ ਸਨ, ਉਹ ਤਾਂ ਸੀ ਜੀ, ਇਹ ਦਰੀਆਂ ਤੇ ਖੇਸ ਲੋਕੀ ਦਾਜ 'ਚ ਦਿੰਦੇ ਹੁੰਦੇ ਸਨ। ਕਹਿਣ ਲੱਗੇ ਤੇਰਾ ਤੇ ਸਾਹ ਨੇੜੇ ਆਇਆ, ਕਰੇਂਗੀ ਕੀ? ਤੂੰ ਸੁੱਤਿਆਂ ਉਮਰ ਵੰਝਾਈ ਨਹੀਂ, ਤੂੰ ਚਰਖੇ ਤੰਦ ਨਾ ਪਾਈ ਨਹੀਂ, ਕੀ ਕਰਸੈਂ ਦਾਜ ਤਿਆਰ ਨਹੀਂ, ਉੱਠ ਜੋ ਘੁਰਾੜੇ ਮਾਰ ਨਹੀਂ। ਕਿੱਥੇ ਹੈ ਸੁਲਤਾਨ ਸਿਕੰਦਰ, ਮੌਤ ਨ ਛੱਡੇ ਪੀਰ ਪੈਗੰਬਰ, ਸਭ ਕਰ ਕਰ ਗਏ ਅਡੰਬਰ, ਇੱਥੇ ਕੋਈ ਪਾਏਦਾਰ ਨਹੀਂ, ਉੱਠ ਜਾ ਘੁਰਾੜੇ ਮਾਰ ਨਹੀਂ। ਗੁਰੂ ਗੋਬਿੰਦ ਸਿੰਘ ਕਹਿੰਦੇ ਆ, ਜੀਤ ਫਿਰੈ ਸਭ ਦੇਸ਼ ਦਿਸ਼ਾਨ ਕੋ, ਬਾਜਤ ਢੋਲ ਮਿਰਦੰਗ ਨਗਾਰੇ, ਗੁੰਜਤ ਗੂੜ ਗਜਾਨ ਕੇ ਸੁੰਦਰ ਖਿੰਸਤ ਹੈ ਰਾਜ ਖਜਾਰੇ, ਭੂਤ ਭਵਿੱਖ ਭਵਾਨ ਕੇ ਭੂਪਤ ਕੌਣ ਗਨੇ ਨਹੀਂ, ਜਾਤ ਵਿਚਾਰੇ ਸ਼੍ਰੀਪਤ ਸ਼੍ਰੀ ਭਗਵਾਨ ਭਜੇ ਬਿਨ ਅੰਤ ਕੋ। ਪਹਿਲੇ ਅਰਥ ਤੇ ਸਮਝ ਗਏ ਨਾ ਵੀ ਜਿਹਨਾਂ ਜੇ ਦੇ ਦੇ ਐਸ ਤੁਕ ਨੂੰ ਸੁਣਿਓ, ਅੰਤ ਕੋ ਅੰਤਲੇ ਵੇਲੇ, ਅੰਤ ਕੇ, ਅੰਤ ਕੇ ਦਾ ਅਰਥ ਹੈ ਜਿੱਥੇ ਅੰਤਲੇ ਧਰਮਰਾਜ ਦਾ ਘਰ ਜਮਦੂਤਾਂ ਨੂੰ, ਅੰਤ ਕੋ ਅੰਤ ਕੇ ਧਾਮ ਸੁਧਾਰੇ, ਉੱਥੇ ਜਾਣਾ ਹੈ। ਹੋ ਆ ਮਾਤਾ ਪਿਤਾ ਭਾਈ ਜਨ ਅੱਗ 'ਚ ਪਾਣਗੇ, ਪਾਣੀ ਪਾਣਾ ਜੀ ਉਹਨਾਂ। ਮਹਾਰਾਜ ਕਹਿੰਦੇ ਜੀਉ ਛੂਟਿਓ ਜਬ ਦੇਹ ਤੇ ਡਾਰ ਅਗਨ ਮੈਂ ਦੀਨਾ, ਨਾਲ ਬਚਨ ਕੀਤਾ ਜੀਵਤ ਲੋ ਵਿਵਹਾਰ ਹੈ ਜਗ ਕੋ ਤੁਮ ਜਾਨੋ। ਜੀਵਤ ਲੋ, ਜਿੰਨੀ ਦੇਰ ਤੱਕ ਜਿਉਂਦੇ ਆ ਕਾਰ ਵਿਹਾਰ ਉਨੀ ਦੇਰ ਤੱਕ ਨਹੀਂ ਨਾ ਜੀ। ਭਾਵੇਂ ਰਾਤ ਨੂੰ ਤਿਆਰੀ ਕਰਕੇ ਕਹੀ ਸਵੇਰੇ ਮੈਂ ਫਲਾਈਟ ਫੜਨੀ, ਮੈਂ ਇੰਨੇ ਵਜੇ ਜਾਣਾ ਹੈ, ਤੁਸੀਂ ਤਿਆਰੀ ਕਰਕੇ ਬਹੁਤ ਟਰੈਕਟਰ ਹੈ ਜੀ ਸਪਰੇਅ ਕਰਨਾ ਜਾਂ ਪਾਣੀ ਲਾਣਾ, ਇਸ ਤਰ੍ਹਾਂ ਕਰਨਾ। ਤੇ ਜੇ ਸਵੇਰੇ ਬੰਦਾ ਉੱਠੇ ਨਾ, ਕਿੰਨੇ ਪਾਣੀ ਲਾਣਾ ਹੈ, ਕਿੰਨੇ ਜਹਾਜ਼ ਤੇ ਚੜ੍ਹਨਾ ਜੀ। ਮਹਾਰਾਜ ਕਹਿੰਦੇ ਨੇ ਇਹ ਵਿਹਾਰ ਜਿਉਂਦਿਆਂ ਨੇ, ਮਰਿਆਂ ਕੋਈ ਵਿਹਾਰ ਨਹੀਂ ਰਹਿਣਾ। ਮਰਿਆਂ ਤੇ ਪਿਆਰਿਓ, ਕੱਲ੍ਹ ਇੱਕ ਸੱਜਣ ਨੇ ਬੜੀ ਸੋਹਣੀ ਗੱਲ ਕਹੀ, ਕਹਿਣ ਲੱਗੇ ਖੁਸ਼ੀ 'ਚ ਲੋਕੀ ਅੱਗੇ ਅੱਗੇ ਭੱਜਦੇ ਆ, ਮਰਿਆਂ ਤੇ ਬੰਦਾ ਹੀ ਇਕੱਲਾ ਜਾਂਦਾ। ਉਹ ਵਿਆਹ ਹੁੰਦਾ ਨਾ ਜਦੋਂ, ਉਹ ਲਾੜਾ ਪਿੱਛੇ ਤੁਰਿਆ ਹੁੰਦਾ ਵਿਚਾਰਾ ਘੋੜੀ ਤੇ, ਨੱਚਣ ਵਾਲੇ ਅਗਾਂਹ 2 ਕਿੱਲੇ ਅਗਾਂਹ ਮਾਰੀ ਜਾਂਦੇ ਨੇ ਛਾਲਾਂ, ਤੇ ਜਦੋਂ ਮਰਦਾ ਬੰਦਾ ਉਦੋਂ ਸ਼ਮਸ਼ਾਨ ਘਾਟ ਜਾਂਦੇ ਆ, ਅਰਥੀ ਅੱਗੇ ਹੁੰਦੀ, ਬਾਕੀ ਸਾਰੇ ਪਿੱਛੇ ਤੁਰੀ ਹੁੰਦੇ ਆ। ਉਦੋਂ ਨਹੀਂ ਅੱਗੇ ਲਾ ਕੇ ਭੱਜਦਾ ਕੋਈ, ਕਿਉਂਕਿ ਮਰਿਆਂ ਦੇ ਪਿੱਛੇ ਤੁਰਦੇ ਹੁੰਦੇ ਆ, ਖੁਸ਼ੀਆਂ ਤੇ ਅੱਗੇ ਅੱਗੇ ਨੱਚਦੇ ਹੁੰਦੇ ਆ ਲੋਕ।
ਹਜ਼ੂਰ ਕਹਿੰਦੇ ਇਹ ਜਿਉਂਦਿਆਂ ਦੇ ਵਿਹਾਰ ਨੇ, ਮਰਿਆਂ ਦੇ ਨਹੀਂ। ਹਜ਼ੂਰ ਨੇ ਸ਼ਬਦ ਵਰਤੇ ਤੇ ਮੈਂ ਇੱਕ ਬੇਨਤੀ ਜਿਹੜੀ ਕਰਨ ਲੱਗਾ, ਜਾਗਿਆ ਹੋਇਆ ਭਾਵੇਂ 5 ਸਾਲ ਹੀ ਜੀ ਜਾਏ, 1000 ਸਾਲ ਨਾਲੋਂ ਜੀਣ ਚੰਗਾ ਹੈ। ਮੈਂ ਤਾਂ ਅਰਜ਼ ਕਰਨ ਲੱਗਾ ਵਿੱਚੋਂ ਵੀ ਜਦੋਂ ਅਸੀਂ ਫਤਿਹਗੜ੍ਹ ਸਾਹਿਬ ਜਾਂਦੇ ਹਾਂ ਤੇ ਉੱਥੇ ਇੱਕ ਦਿਨ ਮੇਰੇ ਮਨ 'ਚ ਆਇਆ ਵੀ ਆਖਰ ਇਹ ਵੀ ਤਾਂ ਇੱਕ ਚੀਜ਼ ਸੀ ਨਾ ਵੀ ਤੁਸੀਂ ਅਜੇ ਜੀ ਲਓ, ਤੁਹਾਡੀ ਉਮਰ ਕੀ ਹੈ? 7 ਸਾਲ 9 ਸਾਲ ਦੀ ਉਮਰ ਹੈ ਤੇ ਤਕਰੀਬਨ 1.75 ਸਾਲ ਦੇ ਬਾਬਾ ਫਤਿਹ ਸਿੰਘ ਜੀ ਨੇ ਜਿੱਦਣ ਮਾਤਾ ਜੀਤੋ ਜੀ ਚਲਾਣਾ ਕਰ ਗਏ। ਮਾਤਾ ਸੁੰਦਰੀ ਜੀ ਦੀ ਕੁੱਖ ਵਿੱਚੋਂ ਬਾਬਾ ਅਜੀਤ ਸਿੰਘ ਨੇ ਤੇ ਮਾਤਾ ਜੀਤੋ ਜੀ ਦੀ ਕੁੱਖ ਵਿੱਚੋਂ ਬਾਬਾ ਜੁਝਾਰ ਸਿੰਘ ਨੇ, ਬਾਬਾ ਜ਼ੋਰਾਵਰ ਸਿੰਘ ਨੇ, ਬਾਬਾ ਫਤਿਹ ਸਿੰਘ ਨੇ। ਮਾਤਾ ਸਾਹਿਬ ਦੇਵਾਂ ਜੀ, ਵੈਸੇ ਚਲੋ ਸਾਹਿਬ ਕੌਰ ਅਸੀਂ ਕਹਿੰਦੇ ਹਾਂ, ਦਿੱਲੀ ਦੇ ਪੁਰਾਣੇ ਜਿਹੜੇ ਕਾਗਜ਼ਾਤ ਨੇ ਮੁਗਲ ਕਾਲ ਦੇ, ਉਹਦੇ ਚ ਪੁਰਾਣੇ ਵਿਦਵਾਨ ਕਹਿੰਦੇ ਸੀ ਕੁਵਾਰਾ ਡੋਲਾ ਸਾਹਿਬ ਦੇਵੀ। ਮਾਤਾ ਸਾਹਿਬ ਕੌਰ ਜੀ ਉਹ ਅੰਮ੍ਰਿਤ, ਮੈਂ ਭੁੱਲਾਂ ਨਾ ਤੇ ਅੰਮ੍ਰਿਤ ਸੰਚਾਰ ਤੋਂ ਬਾਅਦ ਆਉਂਦੇ ਆ। ਮਾਤਾ ਜੀਤੋ ਜੀ ਪਾਉਂਦੇ ਆ ਪਤਾਸੇ। 1.75 ਸਾਲ ਦੀ ਉਮਰ 'ਚ ਇਹ ਜਦੋਂ ਮਾਤਾ ਜੀ ਚਲੇ ਗਏ ਤੇ ਮਾਤਾ ਗੁਜਰੀ ਜੀ ਨੇ ਨਾਲ ਲਾਣਾ ਦੋਨਾਂ ਨੂੰ, ਸਾਹਿਬਜ਼ਾਦਿਆਂ ਨੂੰ। ਬਾਬਾ ਜ਼ੋਰਾਵਰ ਸਿੰਘ ਦਾਦੀ ਕੋਲ ਹੀ ਰਹਿਣਾ, ਸੌਣਾ ਵੀ ਦਾਦੀ ਨਾਲ, ਦਿਨੇ ਖੇਡ ਆਉਣਾ, ਫਿਰ ਦਾਦੀ ਨੇ ਰੋਟੀ ਪਾਣੀ ਦੇਣਾ। ਪਿਆਰਿਓ, ਨੂੰਹ ਤੋਂ ਬਾਅਦ ਦਾਦੀ ਨੇ ਸਾਂਭਿਆ, ਜਿੱਦਣ ਤੁਰੇ ਉਦਣ ਵੀ ਦਾਦੀ ਨਾਲ ਹੀ ਗਈ ਹੈ। ਜਦੋਂ ਅਸੀਂ ਜੋਤੀ ਸਰੂਪ ਕਥਾ ਕਰਨੇ ਆ ਤੇ ਉਹ ਸਾਰਾ ਦ੍ਰਿਸ਼ ਸਾਹਮਣੇ ਆ ਜਾਂਦਾ ਜੀ ਕਿ ਮਾਤਾ ਜੀ ਵਿੱਚ ਪਏ ਆ, ਇੱਕ ਪਾਸੇ ਬਾਬਾ ਜ਼ੋਰਾਵਰ ਸਿੰਘ, ਇੱਕ ਪਾਸੇ ਬਾਬਾ ਫਤਿਹ ਸਿੰਘ ਨੇ। ਮੈਂ ਜਿਹੜੀ ਬੇਨਤੀ ਕਰਨ ਲੱਗਾ, ਹਾਕਿਮ ਹੈ ਉੱਥੇ, ਆਪਣਾ ਕੋਈ ਨਹੀਂ। ਇੱਕ ਸਵਾਲ ਕਰਦਾ ਕਾਜ਼ੀ, ਹਕੂਮਤ ਕਹਿੰਦੀ ਏ ਤੁਹਾਡੀ ਉਮਰ ਛੋਟੀ ਏ। ਪਹਿਲਾ ਸਵਾਲ ਕਰਦੇ ਆ, ਤੁਸੀਂ ਕੌਣ ਹੋ? ਜਿਵੇਂ ਬੰਦਾ ਦਬਕਾ ਲਾਉਂਦਾ ਨਿਆਣਿਆਂ ਨੂੰ, ਤੁਸੀਂ ਕੌਣ ਹੋ? ਅੱਗੋਂ ਉੱਤਰ ਪਤਾ ਕੀ ਦਿੰਦੇ ਆ? ਬਾਬਾ ਜੀ ਬੋਲਦੇ ਆ, ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਜੀ ਕਹਿਣ ਲੱਗੇ ਕਿ ਗੋਬਿੰਦ ਸਿੰਘ ਕੇ ਪੂਤ ਹਮ ਮਾਤਾ ਗੁਜਰੀ ਪਾਹੇ। ਤੁਸੀਂ ਪੁੱਛਦੇ ਹੋ ਅਸੀਂ ਕੌਣ ਖਾਂ? ਗੋਬਿੰਦ ਸਿੰਘ ਕੇ ਪੂਤ ਹਮ ਮਾਤਾ ਗੁਜਰੀ ਪਾਹੇ, ਜ਼ੋਰਾਵਰ ਸਿੰਘ ਫਤਿਹ ਸਿੰਘ ਨਾਮ ਹਮਾਰੇ ਆਹੇ। ਇਹਦਾ ਅਰਥ ਹੋ ਗਿਆ ਸੀ ਗੁਰੂ ਗੋਬਿੰਦ ਸਿੰਘ ਦੇ ਪੋਤਾ, ਦਾਦੀ ਸਾਡੇ ਨਾਲ ਹੈ, ਮੇਰਾ ਨਾਮ ਜ਼ੋਰਾਵਰ ਸਿੰਘ, ਮੇਰੇ ਵੀਰ ਛੋਟੇ ਦਾ ਨਾਮ ਫਤਿਹ ਸਿੰਘ। ਦੱਸੋ ਅੱਗੇ। ਉਹਨਾਂ ਕਿਹਾ ਵੀ ਅਜੇ ਉਮਰਾਂ ਤੁਹਾਡੀਆਂ ਕੀ? ਇਹ ਵੈਸੇ ਇੱਕ ਵਿਦਵਾਨ ਦੇ ਹੈ ਤਾਂ ਖਿਆਲ ਹੀ ਕਿ ਉਮਰ ਤੁਹਾਡੀ ਕੀ? 7 ਸਾਲ 9 ਸਾਲ ਦੀ ਉਮਰ, ਗੁਰਮੁਖੋ, ਉਸ ਵਕਤ ਉਹਨਾਂ ਨੇ ਕਿਹਾ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਕਹਿਣ ਲੱਗੇ, ਜੀਓ, ਬੜਾ ਲੰਮਾ ਸਮਾਂ ਤੁਸੀਂ ਜੀਣਾ ਹੈ, ਸਾਡੀ ਗੱਲ ਸਵੀਕਾਰ ਕਰ ਲਓ, ਸਿੱਖੀ ਤਿਆਗ ਦਿਓ। ਅੱਗੋਂ ਫਿਰ ਬਾਬਾ ਜੀ ਬੋਲਦੇ ਆ, ਤੁਸੀਂ ਜੀਵਨ ਦੇ ਅਰਥ ਕਰਦੇ ਹੋ ਸਿਰਫ ਸਾਹਾਂ ਦਾ ਚਮੜੀ 'ਚ ਚੱਲਣਾ, ਖਾਣਾ ਪੀਣਾ, ਇੰਦਰੀਆਂ ਦੀ ਵਾਸ਼ਨਾ ਭੋਗਣੀ ਤੇ ਮਰ ਜਾਣਾ। ਕਹਿਣ ਲੱਗੇ, ਸਾਡੀ ਨਜ਼ਰ ਵਿੱਚ ਜੀਵਨ ਦਾ ਅਰਥ ਬੰਦਗੀ ਹੈ। 1000 ਸਾਲ ਜੀਣ ਨਾਲੋਂ ਇੱਕ ਘੜੀ ਸਿਮਰਨ 'ਚ ਜੀ ਜਾਣਾ ਬਹੁਤ ਉੱਚਾ ਹੈ। ਏਕ ਨਿਮਖ ਜੋ ਸਿਮਰਨ ਮੈਂ ਜੀਆ, ਕੋਟ ਲਾਖ ਸਦਾ ਥਿਰ ਥੀਆ। ਇੱਕ ਨਿਮਖ ਮਾਤਰ ਜਿਹੜਾ ਬੰਦਗੀ ਜੀ ਗਿਆ, ਉਹ ਕਰੋੜਾਂ ਸਾਲ ਜੀ ਗਿਆ। ਸੱਚੀ ਮੁੱਚੀ ਕਰੋੜਾਂ ਸਾਲ ਹੀ ਹੈ ਜੀ। ਦੇਖੋ, ਜਿਹੜੀ ਅੱਜ ਕਿੰਨੇ ਆਪਾਂ ਮਨਾ ਚੁੱਕੇ ਹਾਂ ਉਹਨਾਂ ਦਾ 400 ਸਾਲ ਹੀ ਤਕਰੀਬਨ, 300 400 ਮਨਾਇਆ ਨਾ, ਅਸੀਂ ਉਹ ਦਿਨ ਵੀ ਮਨਾ ਚੁੱਕੇ ਹਾਂ, ਇਹ 300 ਸਾਲਾ। ਪਰ ਗੁਰਮੁਖੋ, ਕਦੀ ਕਿਸੇ ਕਿਹਾ ਬਾਬਾ ਫਤਿਹ ਸਿੰਘ ਜੋਰਾਵਰ ਸਿੰਘ ਜੀ ਮਰ ਗਏ? ਮਰਨਾ ਸ਼ਬਦ ਮਾੜਾ ਨਹੀਂ ਹੁੰਦਾ। ਮੈਂ ਉਦਣ ਵੀ ਕਿਹਾ, ਮਰਨਾ ਸ਼ਬਦ ਨਹੀਂ, ਜਿਹੜਾ ਸਿਮਰਨ ਚ ਘੜੀ ਜੀ ਜਾਂਦਾ, ਜਿੰਨੀ ਦੇਰ ਤੱਕ ਧਰਤੀ ਰਹੇਗੀ ਉਹ ਜ਼ਰੂਰ ਰਹੇਗਾ। ਜਿੱਦਣ ਧਰਤੀ ਬਿਨਸ ਜਾਏਗੀ, ਸੁੰਨ ਵਿੱਚ ਵੀ ਉਹ ਜਿੰਦਾ ਹੀ ਰਹੇਗਾ। ਹਜ਼ੂਰ ਜੀ ਕਹਿੰਦੇ ਆ, ਬਸ ਆ ਜਿਉਂਦਿਆਂ ਦੀਆਂ ਖੇਡਾਂ ਨਹੀਂ, ਜੀਵਤ ਲੋ ਵਿਵਹਾਰ ਹੈ ਜਗ ਕੋ ਤੁਮ ਜਾਣੋ। ਇਹ ਜੱਗ ਦੇ ਵਿਹਾਰ ਜਿਉਂਦਿਆਂ ਦੇ ਨੇ। ਨਾਨਕ ਹਰ ਗੁਣ ਗਾਏ ਲੈ। ਜੇ ਜਾਗਣਾ ਤੇ ਹਰੀ ਕੇ ਗੁਣ ਗਾ। ਨਾਨਕ ਹਰ ਗੁਣ ਗਾਏ ਲੈ, ਤੇ ਕਿਵੇਂ ਗਾ? ਬੱਧਾ ਚੱਟੀ ਨਹੀਂ, ਇਸ ਤਰ੍ਹਾਂ ਗਾ ਜਿਵੇਂ ਮੱਛੀ ਪਾਣੀ ਤੋਂ ਬਿਨਾਂ ਤੜਫਦੀ ਹੈ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਤ ਕੀਨ, ਕਹੋ ਨਾਨਕ ਭਜ ਹਰ ਮਨਾ, ਜਿ ਬਿਧ ਜਲ ਕੋ ਮੀਨ। ਹਜ਼ੂਰ ਸੱਚੇ ਪਾਤਸ਼ਾਹ ਕਹਿ ਰਿਹਾ ਕਿ ਨਾਨਕ ਹਰ ਗੁਣ ਗਾਏ ਲੈ, ਹਰੀ ਦੇ ਗੁਣ ਗਾ। ਹੁਣ ਇਹ ਸਵਾਲ ਉੱਠੇ, ਗੁਣ ਕਿਹੜੇ ਗਾਈਏ? ਕੀਰਤਨ ਕਰੀਏ, ਕੀਰਤਨ ਗੁਣ ਹੈ, ਵਾਹਿਗੁਰੂ ਸ਼ਬਦ ਗੁਣ ਹੈ। ਉਂਝ ਜਦੋਂ ਆਪ ਜਾਪ ਸਾਹਿਬ ਪੜ੍ਹਦੇ ਹੋ ਨਾ, ਜਿੰਨੇ ਗੁਣ ਰੱਬ ਦੇ ਉਹਦੇ ਚ ਗਾਏ ਗਏ ਆ, ਪੁੱਛੋ ਕੁਝ ਨਾ। ਜੇ ਕੋਈ ਪੁੱਛੇ ਜੀ ਗੁਣ, ਤੇ ਮੈਂ ਕਹਿੰਦਾ ਆਹ ਪਾਠ ਕਰੋ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਧਾਰੇ। ਇਹ ਗੁਣ ਨੇ ਸਾਰੇ। ਜੇਵਾ ਏਕ ਕਵਨ ਗੁਣ ਕਹੀਐ ਬੇਸ਼ੁਮਾਰ ਬੇਅੰਤ, ਸੁਆਮੀ ਤੇਰੋ ਅੰਤ ਨਾ ਕਿਨੇ ਲਈਏ। ਉਹਦੇ ਗੁਣ ਗਾ। ਪਿਆਰਿਓ, ਜਿਹਦੇ ਗੁਣ ਗਾਵਾਂਗੇ ਨਾ, ਉਹਦੇ ਗੁਣ ਬਾਡੀ 'ਚ ਪ੍ਰਵੇਸ਼ ਕਰ ਜਾਣਗੇ। ਇਹਦੇ ਨਾਲ ਸਮਾਪਤੀ। ਅਕਾਲ ਨੂੰ ਗਾਉਣ ਵਾਲਾ ਅਕਾਲ ਦਾ ਰੂਪ ਹੋ ਜਾਏਗਾ। ਜੈਸਾ ਸੇਵੇ ਤੈਸਾ ਹੋਏ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਸਭ ਕੁਝ ਝੂਠ ਹੈ, ਸਿਰਫ ਸੱਚ ਹੈ ਤੇ ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਹਨੇ ਗੁਰਮੰਤਰ ਦਾ ਜਾਪ ਕੀਤਾ ਉਹੀ ਸਤ ਹੈ।